ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਜਿੱਦਾਂ ਕਿ ਨਾ ਇੱਕ ਕਿਸੇ ਦੇ ਘਰ ਸੱਪ ਸੀ, ਉਹਨਾਂ ਨੇ ਫੜ ਕੇ ਡੱਬੇ 'ਚ ਪਾ ਦਿੱਤਾ ਤੇ ਉਹਨਾਂ ਨੇ ਫੋਨ ਕੀਤਾ ਕਿ ਬਾਬਾ ਜੀ, ਸੱਪ ਬਾਹਰ ਛੱਡ ਦਿਓ। ਤੇ ਜਦੋਂ ਅਸੀਂ ਸਵੇਰੇ ਛੱਡਣ ਲਈ ਗਏ ਨਾ, ਉਹ ਸੱਪ ਮਰ ਗਿਆ। ਉਹਦੇ ਮਰਨ ਦਾ ਕਾਰਨ ਕੀ ਸੀ, ਤੁਹਾਨੂੰ ਉਹ ਸਮਝਾਉਂਦੇ ਆਂ। ਦੋਸਤੋ, ਵਧੀਆ ਗੱਲ ਆ ਹਰ ਇੱਕ ਜਾਨਵਰ ਦੀ ਹੈਲਪ ਕਰਨੀ। ਤੇ ਜਿੱਦਾਂ ਕਿ ਉਹਨਾਂ ਨੇ ਸੱਪ ਡੱਬੇ 'ਚ ਪਾਇਆ ਸੀ, ਤੇ ਸਿਰਫ ਉਹਨਾਂ ਨੇ ਇਹ ਸੱਪ ਦੇ ਉੱਤੇ ਡੱਬੇ 'ਚ ਛੇਕ ਨਹੀਂ ਕੱਢੇ। ਆਕਸੀਜਨ ਨਾ ਮਿਲਣ ਕਰਕੇ ਉਹ ਜਿਹੜਾ ਸੱਪ ਆ ਮਰਿਆ। ਇਹ ਸੱਪ ਨੂੰ ਕਹਿੰਦੇ ਆ ਕੌਮਨ ਵੁਲਫ ਸਨੇਕ। ਇਹਦੇ ਵਿੱਚ ਬਿਲਕੁਲ ਵੀ ਜ਼ਹਿਰ ਨਹੀਂ ਹੁੰਦਾ। ਗੌਰ ਨਾਲ ਇਹਦੇ ਪੈਟਰਨ, ਡਿਜ਼ਾਈਨ, ਹਰ ਇੱਕ ਚੀਜ਼ ਧਿਆਨ ਨਾਲ ਪਹਿਚਾਣ ਲਿਓ। ਤੇ ਜੇ ਖੁਦਾ ਨਾ ਖਾਸਤਾ ਇਹ ਚੀਜ਼ ਹੁੰਦੀ ਆ, ਤੇ ਇਸ ਤਰੀਕੇ ਟੋਆ ਪੁੱਟ ਕੇ ਇੱਕ ਛੋਟਾ ਜਿਹਾ ਉਹਦੇ ਉੱਤੇ ਕੱਪੜਾ ਦੇ ਕੇ ਤੇ ਕੱਚੀ ਲੱਸੀ ਛਿੜਕ ਕੇ ਤੇ ਉਸ ਟੋਏ ਨੂੰ ਜਿਹੜਾ ਵਾ ਬੰਦ ਕਰ ਦਿਓ, ਠੀਕ ਆ? ਤੇ ਉੱਤੇ ਦੋ ਚਾਰ ਇੱਟਾਂ ਰੱਖ ਦਿਓ। ਤੇ ਇਹਦਾ ਵੀ ਭਲਾ ਹੋਏ ਤੇ ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਡਾ ਵੀ ਭਲਾ ਕਰੇ, ਠੀਕ ਆ ਜੀ। ਬਾਕੀ ਕਮੈਂਟਾਂ 'ਚ ਹਰ ਹਰ ਮਹਾਦੇਵ ਜ਼ਰੂਰ ਲਿਖਿਓ ਕਿ ਪਰਮਾਤਮਾ ਇਹਨੂੰ ਕਿਸੇ ਚੰਗੀ ਜੂਨ 'ਚ ਪਾਏ, ਕਿਉਂਕਿ ਜਾਨਵਰਾਂ ਵਾਲੀ ਜਿਹੜੀ ਜੂਨ ਆ ਨਾ ਦੋਸਤੋ, ਬੜੀ ਮਾੜੀ। ਜੈ ਭੋਲੇਨਾਥ, ਜੈ ਸ਼ੰਕਰ।